ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਆਓ ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਆਮ ਆਦਮੀ ਪਾਰਟੀ ਵੱਲੋਂ ਮਾਘੀ ਮੇਲੇ ਦੇ ਸ਼ੁਭ ਮੌਕੇ ਤੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸਿਆਸੀ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਤੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਤੇ ਵਿਧਾਇਕ ਸ਼ਾਮਲ ਹੋਏ। ਕਾਨਫਰੰਸ ਦੇ ਮੰਚ ਤੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ, ਗੁਰਮੀਤ ਸਿੰਘ ਖੁੱਡੀਆਂ, ਅਮਨ ਅਰੋੜਾ, ਲਾਲਚੰਦ ਕਟਾਰੂਚੱਕ ਸਮੇਤ ਕਈ ਸੀਨੀਅਰ ਪਾਰਟੀ ਆਗੂ ਮੌਜੂਦ ਸਨ। ਇਸ ਮੌਕੇ ਸੰਬੋਧਨ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਲੋਕਾਂ ਦੇ ਹੱਕਾਂ ਨਾਲ ਖੜੇ ਹੋਣ ਨਾਲ ਆਪਣੀ ਵਾਰੀ ਆਉਂਦੀ ਹੈ, ਪਰ ਇਹ ਵਿਰੋਧੀ ਧਿਰਾਂ ਲੋਕਾਂ ਨੂੰ ਲੁੱਟਣ ਲਈ ਆਪਣੀ ਵਾਰੀ ਦੀ ਉਡੀਕ ਕਰ ਰਹੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਅਤੇ ਕਾਂਗਰਸ ਤੇ ਤਿੱਖੇ ਨਿਸ਼ਾਨੇ ਸਾਧਦਿਆਂ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਮਿਲ ਕੇ ਪੰਜਾਬ ਦਾ ਬੇੜਾ ਗਰਕ ਕੀਤਾ ਹੈ। ਮੁੱਖ ਮੰਤਰੀ ਨੇ ਵਾਅਦਾ ਕੀਤਾ ਕਿ ਉਹਨਾਂ ਦੀ ਸਰਕਾਰ ਵੱਲੋਂ ਕੀਤੇ ਗਏ ਵਿਕਾਸ ਕਾਰਜਾਂ ਸਦਕਾ ਹੁਣ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀ ਨੌਜਵਾਨ ਵਾਪਸ ਆਪਣੇ ਸੂਬੇ ਦੇ ਵਿੱਚ ਆ ਕੇ ਕੰਮ ਕਰਨ ਦੀ ਇੱਛਾ ਜ਼ਾਹਿਰ ਕਰ ਰਹੇ ਨੇ। ਇਸ ਮੌਕੇ ਵੱਡਾ ਐਲਾਨ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਵੱਲੋਂ ਕੀਤਾ ਇੱਕ ਹਜ਼ਾਰ ਰੁਪਏ ਵਾਲਾ ਵਾਅਦਾ ਅਗਲੇ ਬਜਟ ਦੇ ਵਿੱਚ ਪੂਰਾ ਕੀਤਾ ਜਾਵੇਗਾ। ਮੁੱਖ ਮੰਤਰੀ ਨੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਵੀ ਗਿਣਵਾਈਆਂ।
ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਗੁਰੂਆਂ ਤੋਂ, ਇਹਨਾਂ ਸ਼ਹੀਦਾਂ ਤੋਂ ਹੀ ਆਪਾਂ ਆਸ਼ੀਰਵਾਦ ਲੈਣਾ ਕਿ ਸਮੱਤ ਬਖਸ਼ਿਓ, ਸਾਨੂੰ ਬਲ ਬਖਸ਼ਿਓ। ਲੜਾਈ ਉਸ ਵੇਲੇ ਵੀ ਜ਼ੁਲਮ ਦੇ ਖਿਲਾਫ ਸੀ, ਲੜਾਈ ਅੱਜ ਵੀ ਜ਼ੁਲਮ ਦੇ ਖਿਲਾਫ ਹੀ ਚੱਲੀ ਜਾਂਦੀ ਹੈ, ਕਿਉਂਕਿ ਜਿਹੜੇ ਜ਼ਾਲਮ ਨੇ ਉਹਨਾਂ ਨੂੰ ਐਂ ਲੱਗਦਾ ਕਿ ਕੋਈ ਗੱਲ ਨਹੀਂ, ਪੰਜ ਕੁ ਸਾਲਾਂ ਵਾਸਤੇ ਸਾਨੂੰ ਲੋਕਾਂ ਨੇ ਇੱਧਰ ਉੱਧਰ ਕੀਤਾ, ਬਾਅਦ ਚ ਲੋਕ ਭੁੱਲ ਜਾਣਗੇ, ਯਾਦਦਾਸ਼ਤ ਕਮਜ਼ੋਰ ਹੈ ਲੋਕਾਂ ਦੀ, ਅਸੀਂ ਫੇਰ ਆ ਜਾਂਗੇ। ਇਸ ਕਰਕੇ ਉਹਦੀਆਂ ਵਾਰੀਆਂ ਉਡੀਕੀ ਜਾਂਦੇ ਆ, ਸਾਡੀ ਵਾਰੀ ਆਊਗੀ। ਵਾਰੀ ਕਾਹਦੀ? ਵਾਰੀ ਸੇਵਾ ਦੀ ਤਾਂ ਵਾਰੀ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਵਾਰੀ ਲੁੱਟਣ ਦੀ, ਵੀ ਸਾਡੀ ਲੁੱਟਣ ਦੀ ਵਾਰੀ ਆਊਗੀ। ਦੇਖ ਲਓ ਤੁਸੀਂ ਕਿਵੇਂ ਤੜਫੇ ਪਏ ਨੇ ਵਾਰੀਆਂ ਵਾਸਤੇ ਵੀ ਵਾਰੀ ਆਊਗੀ। ਤੁਸੀਂ ਸੁਣੇ ਹੋਣੇ ਕਿੱਲ ਕਿੱਲ ਕੇ ਬੋਲਣ ਲੱਗ ਗਏ ਵੀ ਉਹ ਝਾੜੂ ਨੂੰ ਪਤਾ ਨਹੀਂ ਕਿੱਥੇ ਸਿੱਟ ਦੋ, ਚੁੱਲ੍ਹੇ ਸਿੱਟ ਦੋ, ਡੂਢ ਸੌ ਰੁਪਏ ਦੇ ਆਉਂਦਾ ਇੱਕ, ਕਿਉਂ ਨੁਕਸਾਨ ਕਰਾਓਗੇ ਲੋਕਾਂ ਦਾ ਯਾਰ। ਉਹ ਤੋਂ ਬਾਅਦ ਝਾੜੂ, ਇਹ ਜਿਹੜਾ ਸਾਡੇ ਵਾਲਾ ਝਾੜੂ ਹੈ ਨਾ, ਇਹ ਰਾਜਨੀਤਿਕ ਗੰਦਗੀ ਸਾਫ਼ ਕਰਦਾ ਹੈ। ਲੋਕਾਂ ਵਾਲਾ ਝਾੜੂ ਤਾਂ ਉਹਨਾਂ ਦਾ ਵਿਹੜਾ ਸਾਫ਼ ਕਰਦਾ, ਉਹਨਾਂ ਦਾ ਘਰ ਸਾਫ਼ ਕਰਦਾ, ਮਕਾਨ ਸਾਫ਼ ਕਰਦਾ, ਦੁਕਾਨ ਸਾਫ਼ ਕਰਦਾ। ਇਹ ਆਮ ਆਦਮੀ ਪਾਰਟੀ ਵਾਲਾ ਝਾੜੂ ਇਹ ਰਾਜਨੀਤਿਕ ਗੰਦਗੀ ਸਾਫ਼ ਕਰਦਾ ਹੈ। ਹੁਣ ਤੁਸੀਂ ਦੇਖ ਲਓ ਸਾਰੇ ਇਕੱਠੇ ਹੋਏ ਹੋਏ ਆ, ਇੱਕੋ ਗੱਲ ਤੇ ਲੱਗੇ ਆ, ਮੈਨੂੰ ਗਾਲਾਂ ਕੱਢਣ ਲੱਗੇ ਹੋਏ ਆ ਬਸ।
ਉਸ ਚੱਕਰ 'ਚ ਪਹਾੜੇ ਵੀ ਭੁੱਲ ਗਏ, ਉਸ ਚੱਕਰ 'ਚ ਪਤਾ ਹੀ ਨਹੀਂ ਕੀ ਕੀ ਬੋਲੀ ਜਾਂਦੇ ਆ। ਬਸ ਉਹਨਾਂ ਦੇ ਚੌਵੀ ਘੰਟੇ ਦਿਮਾਗ 'ਚ ਇਹ ਹੈ ਵੀ ਇਹ ਯਾਰ ਕਿੱਥੋਂ ਆ ਗਏ, ਆਮ ਘਰਾਂ ਦੇ ਮੁੰਡੇ, ਆਮ ਘਰਾਂ ਦੇ ਧੀਆਂ ਪੁੱਤ ਕਿੱਥੋਂ ਆ ਗਏ, ਕਿਉਂ ਆ ਗਏ, ਸਾਡੀ ਵਾਰੀ ਕਿਉਂ ਨਹੀਂ ਆਈ? ਇਹ ਵਾਰੀਆਂ ਉਡੀਕੀ ਜਾਂਦੇ ਆ। ਪੰਜਾਬ ਪੁਲਿਸ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਪੁਲਿਸ ਦੇ ਵਿੱਚ ਭਰਤੀ ਕਰ ਰਹੇ ਆ ਨਵੀਂ। ਇਹ ਨਹੀਂ ਹੈਗਾ ਵੀ ਜਿਹੜੇ ਰਿਟਾਇਰ ਹੋ ਗਏ, ਜਿਹੜੇ ਰਿਟਾਇਰ ਹੋ ਜਾਂਦੇ ਆ ਬਾਈ ਸੌ, ਇੱਕੀ ਸੌ, ਉਹ ਤਾਂ ਹਰੇਕ ਸਾਲ ਨਵੇਂ ਰੱਖ ਲੈਂਦੇ ਆ, ਪਰ ਦਸ ਹਜ਼ਾਰ ਹੁਣ ਟੋਟਲ ਸਟਰੈਂਥ ਵਧਾ ਰਹੇ ਆ ਪੰਜਾਬ ਪੁਲਿਸ ਦੇ ਵਿੱਚ। ਔਰ ਪੰਜਾਬ ਪੁਲਿਸ ਤਾਂ ਕੋਈ ਸਿਫਾਰਿਸ਼ ਨਹੀਂ, ਸਰੀਰ ਹੈ, ਪ੍ਰਮਾਤਮਾ ਨੇ ਦਿੱਤਾ ਹੈ, ਉਹ 'ਚ ਦੌੜ ਹੈ, ਉਹ 'ਚ ਲੌਂਗ ਜੰਪ ਹੈ, ਉਹ 'ਚ ਛਾਤੀ ਕਿੰਨੀ ਚੌੜੀ ਹੈ। ਤਾਂ ਜੋ ਪੰਜਾਬ ਪੁਲਿਸ 'ਚ ਆਉਣਾ ਚਾਹੁੰਦੇ ਨੇ ਪੰਜਾਬ ਪੁਲਿਸ 'ਚ ਆ ਜਾਓ, ਤਰੱਕੀਆਂ ਵਾਸਤੇ ਵੀ ਗਾਹਾਂ ਰਾਹ ਖੁੱਲ੍ਹੇ ਨੇ। ਸਾਡੇ ਵੱਲੋਂ ਇਹ ਹੈ ਵੀ ਤੁਸੀਂ ਤਰੱਕੀ ਕਰਨ ਵਾਲੇ ਬਣੋ, ਅਸੀਂ ਤੁਹਾਨੂੰ ਮਾਹੌਲ ਦੇਵਾਂਗੇ ਵੀ ਭਾਈ ਤਰੱਕੀ ਵਾਲਾ ਮਾਹੌਲ ਹੈ, ਪੜ੍ਹਨ ਵਾਸਤੇ ਕਿਤਾਬਾਂ ਲੈ ਲਓ, ਲਾਇਬ੍ਰੇਰੀਆਂ ਖੋਲ੍ਹਤੀਆਂ, ਖੋਲ੍ਹੀ ਜਾਂਦੇ ਆ। ਬਿਜਲੀ ਆਉਂਦੀ ਹੈ ਨਾ ਦਿਨੇ, ਖੇਤਾਂ ਵਾਲੀ ਗੱਲ ਕਰਦਾ ਮੈਂ, ਦਿਨੇ ਆਉਂਦੀ ਹੈ ਨਾ, ਨਹੀਂ ਆਹ ਆਹ ਕੜਾਕੇ ਦੀ ਠੰਡ 'ਚ ਤੁਹਾਨੂੰ ਰਾਤ ਨੂੰ ਪਾਣੀ ਲਾਉਣਾ ਪੈਂਦਾ ਸੀ ਕਣਕਾਂ ਦਾ। ਹੁਣ ਕਦੇ ਗਏ ਹੋ? ਦਿਨੇ ਹੀ ਕਹੇ ਦੱਬਿਆ ਉਹਨਾਂ ਵੀ ਛੱਡ ਪਰੇ, ਬੰਦ ਕਰਦੇ, ਕੱਲ੍ਹ ਨੂੰ ਲਾ ਲਾਂਗੇ, ਇਹ ਕਿਹੜਾ ਕਿਤੇ ਜਾਂਦੀ ਹੈ। ਹੁਣ ਪਹਿਲਾਂ ਐ ਸੀ ਵੀ ਲੈ ਲਓ, ਕੋਈ ਪਤਾ ਪਰਸੋਂ ਨੂੰ ਆਊ, ਚੌਥੇ ਨੂੰ ਆਊ, ਇਹਨਾਂ ਦਾ ਕੋਲਾ ਜਾਂ ਮੁੱਕਣ ਵਾਲਾ ਹੀ ਹੈ। ਮੈਂ ਅਖਬਾਰ 'ਚ ਪੜ੍ਹਿਆ ਸੀ ਵੀ ਕੋਲਾ ਖਤਮ ਹੋਊ, ਪਤਾ ਨਹੀਂ ਹੁਣ ਕਦੇ ਕੋਲਾ ਖਤਮ ਹੋਣ ਦੀ ਆਈ ਹੈ ਖਬਰ? ਉਹ ਅਸਲ 'ਚ ਨੀਤਾਂ ਹੀ ਮਾੜੀਆਂ ਸੀ ਇਹਨਾਂ ਦੀਆਂ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਹੁਣ ਕਿਵੇਂ ਆਈ ਜਾਂਦੀ ਹੈ ਜੀ ਬਿਜਲੀ? ਹੁਣ ਕਿਵੇਂ ਆਈ ਜਾਂਦੀ ਹੈ? ਨੀਤਾਂ ਨਹੀਂ ਹੈਗੀਆਂ ਸੀ। ਕੱਸੀਆਂ ਦਾ ਪਾਣੀ ਪਹੁੰਚ ਰਿਹਾ ਟੇਲਾਂ ਤੱਕ, ਖੋਲ ਤੇ ਨਹਿਰਾਂ 'ਚ ਮੋਘੇ। ਪਹਿਲਾਂ ਤਾਂ ਨਹਿਰਾਂ ਲੰਘੀ ਹੋਈ ਜਾਂਦੀਆਂ ਸੀ, ਲੰਘਣ ਵਾਸਤੇ ਬਣਾਏ ਸੀ ਯਾਰ ਵੀ ਮੋਗੇ ਬਣਾ ਲਓ ਇਹਨਾਂ 'ਚੋਂ, ਇਹਨੂੰ ਕੱਢ ਲਓ ਪਾਣੀ ਇਹਨਾਂ 'ਚੋਂ, ਪਿੱਛੋਂ ਹੋਰ ਛੱਡ ਲਓ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।